ਸੰਗਰੂਰ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਲੋਕ ਕਾਂਗਰਸ ਅਤੇ ਆਮ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਰਹੇ ਹਨ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪਿੰਡਾਂ ਦੀ ਪਾਰਟੀ ਹੈ। ਆਮ ਆਦਮੀ ਪਾਰਟੀ ਕਹਿੰਦੀ ਕੁਝ ਹੋਰ ਹੈ ਤੇ ਕਰਦੀ ਕੁਝ ਹੋਰ ਹੈ। ਇਹ ਕੇਜਰੀਵਾਲ ਹੀ ਹੈ ਜੋ ਕਹਿੰਦਾ ਸੀ ਕਿ ਦਿੱਲੀ ਨੂੰ ਪੰਜਾਬ ਦਾ ਪਾਣੀ ਚਾਹੀਦਾ ਹੈ ਅਤੇ ਪੰਜਾਬ ਵਿੱਚ ਥਰਮਲ ਪਲਾਂਟ ਬੰਦ ਹੋਣੇ ਚਾਹੀਦੇ ਹਨ। ਸੁਖਬੀਰ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ ਅਤੇ ਪੰਥ ਦਾ ਇੱਕ ਨਾਮੀ ਧੜਾ ਹੈ, ਦੂਜੀ ਪਾਰਟੀ ਬਾਹਰੋਂ ਆਈ ਹੈ। LBS NEWS ਲਈ ਸੰਗਰੂਰ ਤੋਂ ਧਰਮਵੀਰ ਸਿੰਘ ਦੀ ਰਿਪੋਰਟ।
ਪਹੁੰਚੇ ਹੋਏ ਸਾਡੇ ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਦੇ ਗੱਠਜੋੜ ਦੇ ਸਾਂਝੇ, ਜੋ ਉੱਨੀ ਸੌ ਛਿਆਨਵੇਂ ਦੇ ਵਿੱਚ ਮਾਨਯੋਗ ਕਾਸ਼ੀ ਰਾਮ ਜੀ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਵੇਲੇ ਹੋਇਆ ਸੀ। ਮੈਂ ਸਾਰੇ ਸਾਥੀਆਂ ਨੂੰ ਇਹ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ ਉਹ ਸਮਝੌਤਾ ਹੋਇਆ ਸੀ ਤਾਂ ਪੂਰਾ ਪੰਜਾਬ ਕਲੀਨ ਸਵੀਪ ਕਰ ਦਿੱਤਾ ਸੀ। ਤੋਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਬਹੁਜਨ ਸਮਾਜ ਪਾਰਟੀ ਆਏ ਵਿਸ਼ਵਾਸ ਦਿਵਾਉਂਦੀ।
ਅਕਾਲੀ ਦਲ ਪਿੰਡਾਂ ਦੀ ਪਾਰਟੀ ਹੈ, ਤੁਹਾਡੀ ਪਾਰਟੀ ਹੈ। ਆਮ ਆਦਮੀ ਪਾਰਟੀ ਕਹਿੰਦੀ ਕੁਛ ਹੈ, ਕਰਦੀ ਕੁਛ ਹੈ। ਆਈ ਕੇਜਰੀਵਾਲਾ ਜੀ ਨੇ ਕਿਹਾ ਥੋੜਾ ਪੰਜਾਬ ਦਾ ਪਾਣੀ ਮੈਨੂੰ ਦਿੱਲੀ ਚਾਹੀਦਾ, ਕਹਿੰਦਾ ਥਰਮਲ ਪਲਾਂਟ ਬੰਦ ਕਰੋ। ਆ ਸਾਰੇ ਲਾਰੇ ਲਾਉਣ ਵਾਲੇ ਆ, ਦਿੱਲੀ ਜਾ ਕੇ ਦੇਖੋ। ਸ਼੍ਰੋਮਣੀ ਅਕਾਲੀ ਦਲ ਵਿੱਚ ਕਾਂਗਰਸ ਤੋਂ, ਆਮ ਆਦਮੀ ਪਾਰਟੀ ਤੋਂ, ਢੀਂਡਸਾ ਪਾਰਟੀ ਤੋਂ ਸਾਰੇ ਹੀ ਸ਼੍ਰੋਮਣੀ ਅਕਾਲੀ ਸ਼ਾਮਲ ਹੋ ਗਏ ਆ। ਇੱਕ ਬਹੁਤ ਵੱਡਾ ਬਲ ਸਾਡੇ ਉਮੀਦਵਾਰ ਗੋਲਡੀ ਜੀ ਨੂੰ ਮਿਲਿਆ ਆਜੋ ਇਹਨਾਂ ਨੂੰ। ਤੇ ਇਸ ਕਰਕੇ ਬਹੁਤ ਵੱਡੀ ਤਾਕਤ ਮਿਲੀ ਹੈ ਤੇ ਮੈਨੂੰ ਲੱਗਦਾ ਹੈ ਜਾਇਜ਼ਾ ਮਾਹੌਲ ਬਣ ਗਿਆ ਹੈ, ਕਲੀਨ ਸਵੀਪ ਪੰਜਾਬ 'ਚ ਹੋਣੀ ਹੈ।
ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਕਿ ਈਡੀ ਸਾਡੇ ਘਰ ਛਾਪੇ ਮਾਰ ਲਵੇ ਆ ਕੇ, ਜੇ ਤੁਸੀਂ ਕਹਿ ਰਹੇ ਹੋ ਕਿ ਇਲੈਕਸ਼ਨ ਤੋਂ ਪਹਿਲਾਂ।
ਕਿ ਕਿਦੋਂ ਗਈ? ਹਲੇ ਤਾਂ ਨਹੀਂ ਮਾਰਿਆ ਈਡੀ ਨੇ।
ਉਹ ਕਹਿੰਦੇ ਕਿ ਸਾਡੇ ਘਰ ਮਾਰੇ, ਭਗਵੰਤ ਮਾਨ ਦੇ ਘਰੇ ਆ ਕੇ ਛਾਪੇ ਮਾਰੇ ਜੇ ਇਲੈਕਸ਼ਨ ਤੋਂ ਪਹਿਲਾਂ।
ਹੁਣ ਕਹਿਣ ਦਾ ਫਿਰ ਜਿਹੜਾ ਚੀਜ਼ ਲੁਕਾਉਣੀ ਆ ਲੁਕੋ ਲਿਆ ਉਹਨਾਂ ਨੇ।
ਪਾਰਟੀ ਨੂੰ ਦੇਖੋ, ਪ੍ਰਧਾਨ ਜੀ ਆਏ ਨੇ, ਪਾਰਟੀ ਪ੍ਰਧਾਨ ਤਾਂ ਬਹੁਤ ਵੱਡੀ ਹਾਈਪ ਮਿਲਦੀ ਆ। ਤੁਸੀਂ ਵੀ ਜਾਣਦੇ ਹੋ, ਅੱਜ ਤੋਂ ਪਹਿਲਾਂ ਦੇ ਵੀ ਸਰਵੇ ਦੇਖੋ ਤੇ ਹੁਣ ਦੇ ਵੀ ਸਰਵੇ ਦੇਖਿਓ ਤੇ ਇੱਕ ਜ਼ਮੀਨ ਅਸਮਾਨ ਦਾ ਫਰਕ ਪਊਗਾ, ਕਿਉਂਕਿ ਬੰਦੇ ਨਾਲ ਬੰਦੇ ਜੁੜਦੇ ਆ ਜਦੋਂ ਤਾਂ ਸਾਥ ਮਿਲਦਾ ਤਾਂ ਲੋਕਾਂ ਦਾ, ਕਿਉਂਕਿ ਸਾਡੇ ਪਹਿਲਾਂ ਵੀ ਅਸੀਂ ਕਾਫੀ ਲੰਮੇ ਸਮੇਂ ਤੋਂ ਮਿਹਨਤ ਕਰ ਰਹੇ ਹਾਂ, ਲੋਕਾਂ ਦੇ ਵਿੱਚ ਵਿਚਰ ਰਹੇ ਹਾਂ, ਇਸ ਕਰਕੇ।
ਕਿੰਨੀ ਕੁ ਤਾਦਾਦ ਚ ਭਾਜੀ ਅੱਜ ਦੇ ਸ਼ਾਮਿਲ ਹੋਏ?
ਸ਼ਾਮਲ ਕਾਫੀ ਹੋਏ ਨੇ, ਹੁਣ ਮੈਂ ਐਗਜੈਕਟ ਗਿਣਤੀ ਤਾਂ ਨਹੀਂ ਦੱਸ ਸਕਦਾ, ਪਰ ਕਾਫੀ ਲੋਕ ਤੁਹਾਡੇ ਸਾਹਮਣੇ ਹੀ ਹੋ ਰਹੇ ਸੀਗੇ ਤੇ ਉਹਨਾਂ ਦੇ ਵੀਡੀਓ ਦੇ ਵਿੱਚ ਦੇਖ ਸਕਦੇ ਹਾਂ ਆਪਾਂ, ਕਾਫੀ ਹੈਗੇ ਸੀਗੇ ਪੱਚੀ ਤੀਹ ਲੋਕ, ਚਾਲੀ ਪੰਤਾਲੀ ਬੰਦੇ ਹੋਏ ਨੇ ਸਾਡੇ ਨਾਲ। ਜਥੇਦਾਰ ਜੀ ਇੰਦਰਜੀਤ ਸਿੰਘ ਜੀ ਤੂਰ ਨੇ, ਸਾਡੇ ਜਥੇਦਾਰ ਜੀ ਨੇ ਗਹਿਲਾਂ ਸਾਹਿਬ ਤੇ ਹੋਰ ਆਪਣੇ ਬੀ- ਬੀਟਾ ਜੀ ਨੇ, ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਰਹੇ ਨੇ, ਇਹ ਵੀ ਨਾਲ ਜੁਆਇਨ ਹੋਏ ਨੇ। ਤੇ ਸਾਡੇ ਬਲਵੰਤ ਸ਼ੇਰਗਿੱਲ ਸ਼ੇਰਗਿੱਲ ਜੀ, ਉਹ ਕਾਂਗਰਸ 'ਚ ਸੀਗੇ, ਉਹ ਵੀ ਸਾਡੇ ਨਾਲ ਸ਼ਾਮਲ ਹੋਏ ਨੇ ਅਕਾਲੀ ਦਲ ਦੇ ਵਿੱਚ।
ਹੁਣ ਜਾਓ ਫਿਰ ਜਿੱਤ ਹੋਊਗੀ ਜੀ ਫਿਰ ਸੰਗਰੂਰ ਚ?
ਬਿਲਕੁਲ ਜੀ, ਅੱਜ ਤੋਂ ਤੁਸੀਂ ਆਪ ਤੁਸੀਂ ਦੇਖੋ, ਤੁਸੀਂ ਸਿਆਣੇ ਹੋ, ਤੁਸੀਂ ਸਰਵੇ ਕਰੋ, ਤੁਹਾਨੂੰ ਪਤਾ ਲੱਗੂਗਾ ਵੀ ਅੱਜ ਤੇ ਉਹਦਾ ਫਰਕ ਕਿੰਨਾ ਪਿਆ ਹੈਗਾ ਇੰਨਾ ਉਹ।